ਤੇ ਜੇ ਉਰੇ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਇੰਟਰਵਿਊ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਕੌਣ ਕਰ ਗਿਆ, ਸਿੱਧੂ ਮੂਸੇ ਵਾਲੇ ਵਰਗੇ ਨੌਜਵਾਨਾਂ ਨੂੰ ਬਚਾਉਣਾ ਕਿ ਨਹੀਂ। ਹਜੇ ਕਿ ਸਾਡੀ ਕਾਂਗਰਸ ਸੀ ਉਹ, ਪੁਰਾਣੀ ਗੱਲ ਮੈਂ ਕਰਦਾ ਜਿਹ 'ਚ ਮੈਂ ਸੀ, ਅਸੀਂ ਉਹਨੂੰ ਇਨਸਾਫ ਨਹੀਂ ਦਵਾ ਸਕੇ ਅੱਜ ਤੱਕ। ਕਾਹਦੀ ਕਾਂਗਰਸ ਆ? ਅਸੀਂ ਉਹਨੂੰ ਐਮਐਲਏ ਦੀ ਟਿਕਟ ਦੇਤੀ, ਉਦੋਂ ਬਾਅਦ ਉਹਨੂੰ ਮਾਰਤਾ। ਇੱਕ ਬੰਦੇ ਨੇ ਇਹਨਾਂ ਨੇ ਧਰਨਾ ਲਾਇਆ। ਕਿਹਦੀ ਗੱਲ ਕਰਦੇ ਹੋ ਤੁਸੀਂ ਕਾਂਗਰਸ ਦੀ? ਜਿੱਦਣ ਉਹ ਮਾਰਿਆ ਗਿਆ ਨੌਜਵਾਨ, ਇੱਕ ਕਾਂਗਰਸ ਦੇ ਪ੍ਰਧਾਨ ਨੇ, ਸੀਐਲਪੀ ਨੇ, ਇਹ ਬਹਿੰਦੇ ਓਨਾ ਚਿਰ ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਅਸੀਂ ਭਾਈ ਆਹ ਬੈਠੇ ਆ ਤੁਹਾਡੇ ਮੂਹਰੇ, ਅਸੀਂ ਨਹੀਂ ਉੱਠਦੇ ਉਰਿਓਂ ਚਾਹੇ ਕੁਛ ਹੋ ਜੇ। ਇਹ ਇੱਕ ਦਿਨ ਇਹਨਾਂ ਨੂੰ ਯਾਦ ਨਹੀਂਗਾ ਵੀ ਉਹ ਸਾਡਾ, ਅਸੀਂ ਉਹਨੂੰ ਇਲੈਕਸ਼ਨ ਲੜਾਈ ਸੀ। ਤੇ ਇਸ ਕਰਕੇ ਜੇ ਕੁਛ ਉਰੇ ਇਹ ਚੀਜ਼ਾਂ ਖਤਮ ਕਰਨੀਆਂ, ਜੇ ਉਰੇ ਗੈਂਗਸਟਰਵਾਦ ਖਤਮ ਕਰਨਾ, ਤੇ ਭਾਈ ਫੇਰ ਉਹ ਸਖਤ, ਉਹ ਤਾਂ ਸਰਜੀਕਲ ਸਟ੍ਰਾਈਕ ਕਰਦੇ ਆ ਪਾਕਿਸਤਾਨ ਵਿੱਚ ਜਾ ਕੇ।
ਜਦੋਂ ਸਿੱਧੂ ਦੀ ਗੱਲ ਹੁੰਦੀ ਹੈ ਤਾਂ ਮੈਨੂੰ ਪਤਾ ਵੀ ਮੇਰੇ ਅੰਦਰ ਦੇ ਬਹੁਤ ਸਵਾਲ ਸ਼ਾਂਤ ਹੋ ਜਾਂਦੇ ਆ ਤੇ ਬਹੁਤ ਸਵਾਲ ਉੱਠ ਖੜਦੇ ਆ। ਤੁਸੀਂ ਚੁਣੇ ਜਾਂਦੇ ਹੋ, ਚਲੋ ਆਪਾਂ ਮੰਨ ਲਓ ਵੀ BJP ਦੀ ਸਰਕਾਰ ਸੈਂਟਰ 'ਚ ਆ ਜਾਂਦੀ ਹੈ, ਕੀ ਸਿੱਧੂ ਨੂੰ ਇਨਸਾਫ ਮਿਲੂਗਾ?
ਯਾਰ ਮੇਰਾ ਅੰਦਰ ਜਿਵੇਂ ਤੁਸੀਂ ਕਹਿੰਦੇ ਹੋ ਨਾ, ਅੱਜ ਮੇਰਾ ਅੰਦਰ ਨਹੀਂ ਤੜਫਦਾ ਜਦੋਂ ਸਰਦਾਰ ਬੇਅੰਤ ਸਿੰਘ ਦੇ ਤੇ ਜਿਹੜੇ 19 ਨਾਲ ਸ਼ਹੀਦ ਹੋਏ ਲੋਕ, ਅੱਜ ਵੀ ਉਹਨਾਂ ਦੇ ਕਾਤਲ ਬੈਠੇ ਆ, ਉਹਨਾਂ ਨੂੰ ਫਾਂਸੀ ਨਹੀਂ ਮਿਲੀ। ਅੱਜ ਵੀ ਉਹ ਟਨਲਾਂ ਬਣਾ ਕੇ ਭੱਜ ਜਾਂਦੇ ਆ ਤੇ ਉਹਨਾਂ ਦੇ ਹੱਕ 'ਚ ਬੋਲਿਆ ਜਾਂਦਾ। ਤੇ ਸਿੱਧੂ ਦੇ ਜਿਹੜੇ ਕਾਤਲ ਨੇ ਉਹ ਵੀ ਉਸੇ ਤਰੀਕੇ ਨਾਲ ਬੈਠੇ ਆ, ਤੇ ਫਰਕ ਕੀ ਰਹਿ ਗਿਆ? ਅੱਡੀ ਚੋਟੀ ਦਾ ਜ਼ੋਰ ਉਹ ਬਜ਼ੁਰਗ ਨੂੰ, ਉਹ ਬਜ਼ੁਰਗ ਨੇ ਬੜਾ ਵਾਰ ਸੋਚਿਆ ਵੀ ਮੈਂ ਐਮਪੀ ਦੀ ਇਲੈਕਸ਼ਨ ਲੜਾਂ, ਸ਼ਾਇਦ ਅਸੀਂ ਇਨਸਾਫ ਦਵਾ ਸਕਦੇ ਹਾਂ। ਮੰਨੇ ਕੋਈ ਨਾ, ਉਹਦੇ ਪੁੱਤ ਹੈਗੇ ਆ ਸਾਡੇ ਵਰਗੇ ਬੈਠੇ। ਸੱਤਾ 'ਚ ਆਵਾਂਗੇ, BJP ਸਰਕਾਰ ਤਾਂ ਬਣਨੀ ਓ ਬਣਨੀ, ਉਹਨੂੰ ਕੋਈ ਰੋਕ ਹੀ ਨਹੀਂ ਸਕਦਾ। ਪ੍ਰਮਾਤਮਾ ਦੀ ਕਿਰਪਾ ਹੈ, ਰਾਮ ਜੀ ਦੀ ਕਿਰਪਾ, ਗੁਰੂ ਨਾਨਕ ਦੇਵ ਜੀ ਦੀ ਲਾਂਘਾ ਜਿਹੜਾ ਖੋਲਿਆ ਕਰਤਾਰਪੁਰ ਸਾਹਿਬ, ਉਹਨਾਂ ਦੀ ਕਿਰਪਾ ਹੈ। ਤੇ ਮੈਂ ਇਹ ਗਰੰਟੀ ਨਾਲ ਕਹਿਣਾ, ਇਹਨਾਂ ਦੇ ਪਿਤਾ ਜੀ ਨੂੰ ਅੱਜ ਤੱਕ ਕੋਈ ਲੈ ਕੇ ਗਿਆ ਨਹੀਂ ਲੈ ਕੇ ਗਿਆ। ਜਿੱਦਣ BJP 'ਚ ਇੱਥੇ ਬਣਾਂਗੇ, ਇਹਨਾਂ ਨੂੰ ਹੋਮ ਮਿਨਿਸਟਰ ਸਾਹਿਬ ਕੋਲ ਵੀ ਨਾਲ ਬਿਠਾਵਾਂਗੇ, ਪ੍ਰਾਈਮ ਮਿਨਿਸਟਰ ਸਾਹਿਬ ਨਾਲ ਵੀ ਬਿਠਾਵਾਂਗੇ ਵੀ ਇੱਕ ਪਿਓ ਰੋਜ਼ ਮਰਦਾ, ਉਹ ਰੋਜ਼ ਮਰਦਾ ਤੇ ਅਸੀਂ ਉਹ ਤੇ ਸਿਆਸਤ ਕਰਦੇ। ਮੈਂ ਤਾਂ ਅੱਜ ਤੱਕ ਨਹੀਂ ਬੋਲਿਆ ਸੀ, ਤੁਸੀਂ ਹੁਣ ਸਵਾਲ ਪੁੱਛਿਆ। ਮੇਰੀ ਕਦੇ-ਕਦੇ ਉਹਨਾਂ ਨਾਲ ਗੱਲ ਹੁੰਦੀ ਆ ਤੇ ਮੈਂ ਉਹਨਾਂ ਨੂੰ ਬਹੁਤ ਤਸੱਲੀ ਵੀ ਦਿੰਨਾ ਵੀ ਨਾ ਸਾਡੇ ਤੁਹਾਡੇ ਵਾਲੀ ਜਾਂ ਸਾਡੇ ਨਾਲ ਵੀ ਹੋਈਆਂ ਹੋਈਆਂ, ਪਰ ਇਹਨਾਂ ਨੂੰ ਸਿੱਧੇ ਕਰਕੇ ਦਿਖਾਊਂ। ਮੈਂ ਤੁਹਾਨੂੰ ਇਹ ਗੱਲ ਜ਼ਰੂਰ ਦੱਸਤੀ, ਜਿਹੜੇ ਜਿਹੜੇ ਇਹ ਸਭ ਬਦਮਾਸ਼ ਗੈਂਗਸਟਰ ਗੁੰਡੇ ਜੋ ਪੰਜਾਬ 'ਚ ਕਰਦੇ ਆ ਨਾ, ਇਹ ਮੈਨੂੰ ਪਤਾ ਕਿਵੇਂ ਸਿੱਧੇ ਹੁੰਦੇ ਆ, ਤੀਰ ਵਰਗੇ ਨਾ ਹੋ ਗਏ।
ਕਿਉਂਕਿ ਮੁੜ ਕੇ ਤੁਸੀਂ ਐਮਪੀ ਬਣ ਗਏ, ਚਲੋ ਜੇ ਉੱਥੋਂ ਸਰਕਾਰ ਆ ਗਈ, ਮੁੜ ਕੇ ਤੁਸੀਂ ਮੈਨੂੰ ਐ ਕਹਿਣਾ ਵੀ ਨਵਰੀਤ ਫਿਰ ਤੂੰ ਗੁੱਸੇ 'ਚ ਬਹੁਤ ਬੋਲਦਾ, ਮੁੜ ਕੇ ਤੇਰੀ ਨਾੜ ਫੜ ਕੇ ਲੱਗ ਜਾਂਦਾ, ਕਿਉਂਕਿ ਮੈਂ ਖੜਾ ਨਹੀਂ ਛੱਡਣਾ ਇਸ ਮੁੱਦੇ ਦਾ।
ਮੈਂ ਕਿਹਾ ਇਹ ਹੋਣਾ ਵੀ ਐਂ ਚਾਹੀਦਾ, ਹੋਣਾ ਵੀ ਐਂ ਚਾਹੀਦਾ। ਇਹ 'ਚ ਕੀ ਮਤਲਬ ਯਾਰ ਇੱਕ ਐਡਾ ਬੜਾ ਦੇਸ਼ ਹੋਵੇ, ਐਡੀ ਬੜੀ ਲੋਕਤੰਤਰ, ਇੰਨਾ ਕਿਹੜਾ ਸਿਸਟਮ ਹੋਵੇ, ਅਸੀਂ ਉਸ ਬੰਦੇ ਨੂੰ ਤਸੱਲੀ ਉਹਨਾਂ ਦਵਾ ਸਕੀਏ ਵੀ ਯਾਰ ਤੇਰੀ ਜਿਹੜੀ ਤੁਹਾਡੇ ਬੇਟੇ ਦੀ ਜਿਹੜੀ ਆ ਉਹ ਬਿਲਕੁਲ ਰਾਈਟ ਸਾਈਡ ਜਿਹੜੀ ਉਹ ਇਨਕੁਆਇਰੀ ਚੱਲ ਰਹੀ ਆ, ਆਹ ਬੰਦੇ ਆ, ਉਹਨਾਂ ਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਯਾਰ ਵੀ ਸੱਚ ਕੀ ਆ ਝੂਠ ਕੀ ਆ।
ਅਫਸਰ ਬਣਾ ਕੇ ਐਵੇਂ ਜਿੱਦਣ ਉਹ ਪ੍ਰੈਸ਼ਰ ਪੈਂਦਾ, ਜਿੱਦਣ ਉਹ ਕੁਛ ਨਾ ਕਹਿੰਦੇ ਆ ਵੀ ਅਸੀਂ ਬੈਠਾਂਗੇ ਧਰਨੇ ਤੇ, ਚੁੱਪ ਕਰਕੇ ਇੱਕ ਡੀਜੀਪੀ ਕੋਈ ਇੱਕ ਡੀਜੀਪੀ ਜਿਹੜਾ ਕੋਈ ਖੁੱਡੇ ਲੈਣ ਲੱਗਿਆ ਹੁੰਦਾ, ਉਹਨੂੰ ਘਰੇ ਭੇਜ ਦਿੰਦੇ ਆ, ਉਹਨੂੰ ਬੁਲਾ ਕੇ ਵਿਚਾਰੇ ਨੂੰ ਵੀ ਅਸੀਂ ਜੀ ਕੱਲ੍ਹ ਹੀ ਲਓ ਜੀ। ਦੂਜਾ ਅੰਦਰੋਂ ਡਰਾ ਦਿੰਦੇ ਆ ਵੀ ਨਾ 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 ਜੀ, ਤੁਸੀਂ ਨਾ ਨਿਕਲੋ, ਤੁਹਾਨੂੰ ਵੀ ਮਾਰ ਦੇਣਾ। ਉਹ 40-50 ਬੰਦੇ ਦਿੱਤੇ ਹੋਏ ਨਾਲ, ਇਹੀ ਡਰਾਉਂਦੇ ਆ ਉਹਨਾਂ ਨੂੰ, ਹੋਰ ਕੀ ਆ। ਇਹੀ ਸਭ ਕੁਝ ਕਰਵਾਉਂਦੇ ਆ ਸਰਕਾਰਾਂ, ਡਰਾਉਂਦੀਆਂ ਵੀ ਆਪ ਨੇ, ਮੁੜ ਕੇ ਪੁੱਠੇ ਕੰਮ ਵੀ ਆਪ ਕਰਾਉਂਦੀਆਂ ਤੇ ਐਨ ਦੱਬ ਕੇ ਰੱਖਦੇ ਆ ਪ੍ਰੈਸ਼ਰਾਈਜ਼ ਕਰਕੇ। ਤੇ ਇਸ ਕਰਕੇ ਇਹਨਾਂ ਨੂੰ ਮੈਂ ਜਾਣਦਾ ਬੜੀ ਚੰਗੀ ਤਰ੍ਹਾਂ, ਇਹ ਕੀ ਕੀ ਇਹ ਪਲੇ ਕਰਦੇ ਆ ਰੋਲ। ਇਹ 'ਚ ਕੋਈ ਮੈਨੂੰ ਕਿਤੇ ਇਹਨਾਂ ਦੀ ਗਲਤਫਹਿਮੀ ਨਹੀਂ ਗੀ, ਪਰ ਤੁਸੀਂ ਠੋਕ ਵਜਾ ਕੇ ਮਗਰ ਪਿਓ। ਮੈਂ ਔਨ ਚੈਨਲ ਕਹਿਣਾ, ਮੈਂ ਜੇ ਮਗਰ ਨਹੀਂ ਪਾਉਂਗੇ ਤਾਂ ਫਿਰ ਉਹ ਕੰਮ ਵੀ ਸਿਰੇ ਨਹੀਂ ਚੜ੍ਹਦੇ। ਜੇ ਮਗਰ ਪਾਉ, ਕਿਸੇ ਦੇ ਬੋਝ ਹੋਵੇ ਦਿਮਾਗ 'ਚ ਵੀ ਮੈਨੂੰ ਪਤਾ ਵੀ ਮੇਰੇ ਮਗਰ ਸਿਬੀਆ ਜਾਂ akhar channel ਪਊਗਾ, ਵੀ ਕੱਲ੍ਹ ਨੂੰ ਦੇਣ ਲੱਗਿਆ ਉਹ ਇੰਟਰਵਿਊ, ਵੀ ਆਹ ਮੈਂ ਵਾਅਦਾ ਕੀਤਾ ਸੀ, ਤੇ ਬੰਦਾ ਤੇਜ਼ ਹੁੰਦਾ, ਤੇਜ਼ੀ ਫੜਦਾ ਫਿਰ।
ਨਹੀਂ, ਸਹੀ ਹੈ। raja warring ਆ ਗਏ ਇੱਥੋਂ, ਕਾਂਗਰਸ ਦੇ ਪ੍ਰਧਾਨ। ਤੁਸੀਂ ਇਕੱਠਾ ਜਿਹਾ ਸ਼ੁਰੂ ਕਰਿਆ ਸੀ ਵੈਸੇ ਤਾਂ ਸਫ਼ਰ, ਉਹ ਯੂਥ ਕਾਂਗਰਸ ਦੇ ਮੈਨੂੰ ਲੱਗਦਾ ਉਹਨਾਂ ਦਿਨਾਂ ਦਾ ਇਕੱਠਾ ਜਿਹਾ ਹੀ ਇਹ ਸਫ਼ਰ ਸ਼ੁਰੂ ਹੋਇਆ ਵਾ। ਤੇ
ਨਹੀਂ, ਸਿਆਸਤ 'ਚ ਉਹ ਮੇਰੇ ਤੋਂ ਪਹਿਲਾਂ ਉੱਥੇ ਯੂਥ 'ਚ ਜਿਹੜਾ ਚਲੇ ਗਏ ਸੀਗੇ ਆਲ ਇੰਡੀਆ 'ਚ।
ਓਕੇ, ਉਹ ਓਕੇ,
ਹਾਂ, ਪਰ ਉਹ ਜਦੋਂ ਇਲੈਕਸ਼ਨਾਂ ਹੋਈਆਂ ਪੰਜਾਬ ਦੀਆਂ, ਉਦੋਂ ਅਸੀਂ ਇਕੱਠਿਆਂ ਨੇ ਲੜੀਆਂ ਸੀ।
ਠੀਕ ਹੈ ਜੀ।
ਯੂਥ ਕਾਂਗਰਸ ਦੀ ਪਹਿਲੀ ਇਲੈਕਸ਼ਨ ਜਿਹੜੀ ਪੰਜਾਬ 'ਚ ਹੋਈ ਸੀ, ਉਹ ਇਕੱਠਿਆਂ ਨੇ ਲੜੀ ਸੀ ਦੋਨਾਂ ਨੇ।
ਕਿਉਂਕਿ ਇਹ ਜੇ ਇਲੈਕਸ਼ਨ ਲੜਨ ਦੀ ਇਲੈਕਸ਼ਨ ਮੈਨੇਜਮੈਂਟ ਦੇਖ ਗਏ ਤਾਂ ਮਤਲਬ ਮੈਂ ਰੇਟ ਕਰਦਾ ਕਿ raja warring ਪੰਜਾਬ ਦੇ ਟੌਪ ਬੰਦਿਆਂ ਚੋਂ ਆ ਜਿਹੜੇ ਇਲੈਕਸ਼ਨ ਮੈਨੇਜ ਕਰਦੇ ਆ ਤੇ ਸੱਚੀ ਲੜਦੇ ਆ। ਜਿਹੜੇ ਇਲੈਕਸ਼ਨ ਜਦੋਂ ਕਿਸੇ ਨੂੰ ਆਉਂਦੇ ਆ ਤਾਂ ਇੱਕ ਉਹ ਪੁਰਾਣੇ ਉਹਨਾਂ ਦੀ ਗਿੱਦੜਵਾਹੇ ਤੋਂ 500 ਬੰਦਿਆਂ ਦੇ ਇੱਕ ਹੈਗਾ ਗਾ ਇਕੱਠ ਆ, ਉਹਨਾਂ ਦੀਆਂ ਡਿਊਟੀਆਂ, ਬੰਦੇ ਯੂਟੀਲਾਈਜ਼ ਕਿਵੇਂ ਕਰਨੇ ਆ, ਕਾਫੀ ਤਕੜੇ ਮੈਨੇਜਰ ਆ ਇਲੈਕਸ਼ਨ ਦੇ।
ਨਹੀਂ ਨਹੀਂ, ਚੰਗਾ, ਉਹ ਹਮੇਸ਼ਾ ਜਿਹੜਾ ਆਰਗੇਨਾਈਜੇਸ਼ਨ 'ਚ ਉਹਨਾਂ ਨੇ ਚੰਗਾ ਕੰਮ ਕੀਤਾ ਹੈ। IYC ਦੇ ਪ੍ਰਧਾਨ ਰਹੇ ਉਹ, ਅੱਜ PCC ਦੇ ਪ੍ਰਧਾਨ ਨੇ। ਇਸ ਕਰਕੇ ਅਹੁਦੇ ਤਾਂ ਹਾਸਲ ਤਾਂ ਹੀ ਕਰਦਾ ਬੰਦਾ ਜੇ ਉਹ ਕੋਈ ਕਿਸੇ ਪਾਰਟੀ ਲਈ ਕੰਮ ਕਰਦਾ ਜਾਂ ਮਿਹਨਤ ਕਰਦਾ ਹੈ।
ਕੀ ਬਣੂ ਐਤਕੀ?
ਇਹ ਤਾਂ ਪ੍ਰਮਾਤਮਾ ਤੋਂ ਬਾਅਦ ਲੁਧਿਆਣੇ ਦੇ ਲੋਕ ਦੱਸਣਗੇ, ਕਿਉਂਕਿ ਇਹ ਗਿੱਦੜਬਾਹਾ ਨਹੀਂ ਨਾ, ਇਹ ਲੁਧਿਆਣਾ ਹੈ। ਤੇ ਜੇ ਉਰੇ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਇੰਟਰਵਿਊ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਕੌਣ ਕਰ ਗਿਆ, ਸਿੱਧੂ ਮੂਸੇ ਵਾਲੇ ਵਰਗੇ ਨੌਜਵਾਨਾਂ ਨੂੰ ਬਚਾਉਣਾ ਕਿ ਨਹੀਂ। ਹਜੇ ਕਿ ਸਾਡੀ ਕਾਂਗਰਸ ਸੀ ਉਹ, ਪੁਰਾਣੀ ਗੱਲ ਮੈਂ ਕਰਦਾ ਜਿਹ ਚ ਮੈਂ ਸੀ, ਅਸੀਂ ਉਹਨੂੰ ਇਨਸਾਫ ਨਹੀਂ ਦਵਾ ਸਕੇ ਅੱਜ ਤੱਕ।
ਹੂੰ ਹੂੰ
ਕਾਹਦੀ ਕਾਂਗਰਸ ਆ? ਅਸੀਂ ਉਹਨੂੰ MLA ਦੀ ਟਿਕਟ ਦੇਤੀ, ਉਦੋਂ ਬਾਅਦ ਉਹਨੂੰ ਮਾਰਤਾ, ਇੱਕ ਬੰਦੇ ਨੇ ਇਹਨਾਂ ਨੇ ਧਰਨਾ ਲਾਇਆ। ਕਿਹਦੀ ਗੱਲ ਕਰਦੇ ਹੋ ਤੁਸੀਂ ਕਾਂਗਰਸ ਦੀ? ਜਿੱਦਣ ਉਹ ਮਾਰਿਆ ਗਿਆ ਨੌਜਵਾਨ, ਇੱਕ ਕਾਂਗਰਸ ਦੇ ਪ੍ਰਧਾਨ ਨੇ, CLP ਨੇ, ਇਹ ਬਹਿੰਦੇ ਓਨਾ ਚਿਰ ਵੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਭਾਈ ਆਹ ਬੈਠੇ ਆ ਤੁਹਾਡੇ ਮੂਹਰੇ, ਅਸੀਂ ਨਹੀਂ ਉੱਠਦੇ ਉਰਿਓਂ ਚਾਹੇ ਕੁਛ ਹੋ ਜੇ।
ਹੂੰ
ਇਹ ਇੱਕ ਦਿਨ ਇਹਨਾਂ ਨੂੰ ਯਾਦ ਨਹੀਂਗਾ ਵੀ ਉਹ ਸਾਡਾ ਅਸੀਂ ਉਹਨੂੰ ਇਲੈਕਸ਼ਨ ਲੜਾਈ ਸੀ।
Raja warring ਆ ਗਏ ਇੱਥੇ, ਕਾਂਗਰਸ ਦੇ ਪ੍ਰਧਾਨ। ਤੁਸੀਂ ਇਕੱਠਾ ਜਿਹਾ ਸ਼ੁਰੂ ਕਰਿਆ ਸੀ ਵੈਸੇ ਤਾਂ ਸਫ਼ਰ, ਉਹ ਯੂਥ ਕਾਂਗਰਸ ਦੇ ਮੈਨੂੰ ਲੱਗਦਾ ਉਹਨਾਂ ਦਿਨਾਂ ਦਾ ਇਕੱਠਾ ਜਿਹਾ ਹੀ ਇਹ ਸਫ਼ਰ ਸ਼ੁਰੂ ਹੋਇਆ ਵਾ। ਤੇ
ਨਹੀਂ, ਸਿਆਸਤ 'ਚ ਉਹ ਮੇਰੇ ਤੋਂ ਪਹਿਲਾਂ ਉੱਥੇ ਯੂਥ 'ਚ ਜਿਹੜਾ ਚਲੇ ਗਏ ਸੀਗੇ ਆਲ ਇੰਡੀਆ 'ਚ।
ਓਕੇ, ਉਹ ਓਕੇ,
ਹਾਂ, ਪਰ ਉਹ ਜਦੋਂ ਇਲੈਕਸ਼ਨਾਂ ਹੋਈਆਂ ਪੰਜਾਬ ਦੀਆਂ, ਉਦੋਂ ਅਸੀਂ ਇਕੱਠਿਆਂ ਨੇ ਲੜੀਆਂ ਸੀ।
ਠੀਕ ਹੈ ਜੀ।
ਯੂਥ ਕਾਂਗਰਸ ਦੀ ਪਹਿਲੀ ਇਲੈਕਸ਼ਨ ਜਿਹੜੀ ਪੰਜਾਬ 'ਚ ਹੋਈ ਸੀ, ਉਹ ਇਕੱਠਿਆਂ ਨੇ ਲੜੀ ਸੀ ਦੋਨਾਂ ਨੇ ਅਸੀਂ।
ਕਿਉਂਕਿ ਇਹ ਜੇ ਇਲੈਕਸ਼ਨ ਲੜਨ ਦੀ ਇਲੈਕਸ਼ਨ ਮੈਨੇਜਮੈਂਟ ਦੇਖ ਗਏ ਤਾਂ ਮਤਲਬ ਮੈਂ ਰੇਟ ਕਰਦਾ ਕਿ raja warring ਪੰਜਾਬ ਦੇ ਟੌਪ ਬੰਦਿਆਂ ਚੋਂ ਆ ਜਿਹੜੇ ਇਲੈਕਸ਼ਨ ਮੈਨੇਜ ਕਰਦੇ ਆ ਤੇ ਸੱਚੀ ਲੜਦੇ ਆ। ਜਿਹੜੇ ਇਲੈਕਸ਼ਨ ਜਦੋਂ ਕਿਸੇ ਨੂੰ ਆਉਂਦੇ ਤਾਂ ਇੱਕ ਉਹ ਪੁਰਾਣੇ ਉਹਨਾਂ ਦੀ ਗਿੱਦੜਵਾਹੇ ਤੋਂ 500 ਬੰਦਿਆਂ ਦੇ ਇੱਕ ਹੈਗਾ ਗਾ ਇਕੱਠ ਆ, ਉਹਨਾਂ ਦੀਆਂ ਡਿਊਟੀਆਂ, ਬੰਦੇ ਯੂਟੀਲਾਈਜ਼ ਕਿਵੇਂ ਕਰਨੇ ਆ, ਕਾਫੀ ਤਕੜੇ ਮੈਨੇਜਰ ਆ ਇਲੈਕਸ਼ਨ ਦੇ।
ਨਹੀਂ, ਚੰਗਾ, ਉਹ ਹਮੇਸ਼ਾ ਜਿਹੜਾ ਆਰਗੇਨਾਈਜੇਸ਼ਨ 'ਚ ਉਹਨਾਂ ਨੇ ਚੰਗਾ ਕੰਮ ਕੀਤਾ ਹੈ। IYC ਦੇ ਪ੍ਰਧਾਨ ਰਹੇ ਉਹ, ਅੱਜ PCC ਦੇ ਪ੍ਰਧਾਨ ਨੇ। ਇਸ ਕਰਕੇ ਅਹੁਦੇ ਤਾਂ ਹਾਸਲ ਤਾਂ ਹੀ ਕਰਦਾ ਬੰਦਾ ਜੇ ਉਹ ਕੋਈ ਕਿਸੇ ਪਾਰਟੀ ਲਈ ਕੰਮ ਕਰਦਾ ਜਾਂ ਮਿਹਨਤ ਕਰਦਾ ਹੈ।
ਕੀ ਬਣੂ ਐਤਕੀ?
ਇਹ ਤਾਂ ਪ੍ਰਮਾਤਮਾ ਤੋਂ ਬਾਅਦ ਲੁਧਿਆਣੇ ਦੇ ਲੋਕ ਦੱਸਣਗੇ, ਕਿਉਂਕਿ ਇਹ ਗਿੱਦੜਬਾਹਾ ਨਹੀਂ ਨਾ, ਇਹ ਲੁਧਿਆਣਾ ਹੈ। ਤੇ ਜੇ ਉਰੇ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਇੰਟਰਵਿਊ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਕੌਣ ਕਰ ਗਿਆ ਸਿੱਧੇ ਮੂਸੇ।